ਸਿਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਬਜ਼ਾਰਾਂ ਦੇ ਵਿੱਚ ਲੱਗੀਆਂ ਦੁਕਾਨਾਂ ਦੇ ਜਿੱਥੇ ਪਤੰਗ ਵਗੈਰਾ ਡੋਰ ਵਿਕਰੀ ਆ ਉਹਨਾਂ ਦੀ ਚੈੱਕ ਕੀਤੀ ਆ ਚੈਕਿੰਗ ਕੀਤੀ ਆ ਚੈਨਲ ਡੋਰ ਵੇਚਣ ਵਾਲਿਆਂ ਨੂੰ ਖਾਸ ਤੌਰ ਤੇ ਚੇਤਾਵਨੀ ਸਾਡੀ ਸਖਤ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਸਾਨੂੰ ਮਹੱਲਿਆਂ ਦੇ ਗਲੀਆਂ ਦੇ ਵਿੱਚ ਕੁਝ ਜਾਣਕਾਰੀਆਂ ਖੂਫੀਆਂ ਮਿਲੀਆਂ ਨੇ ਅਸੀਂ ਸੋਰਸ ਲਗਾਏ ਨੇ ਜਲਦੀ ਅਸੀਂ ਉਹਨਾਂ ਦੇ ਖਿਲਾਫ ਕੰਜਾ ਕਰਵਾਗੇ ਕਾਨੂੰਨ ਦਾ ਜੀ ਤੇ ਜੇ ਬੱਚੇ ਗਾਂਹ ਪਤੰਗ ਚੜਾਉਂਦੇ ਵੀ ਪਾਏਗੇ ਗਾਂ ਉੱਥੇ ਤੱਕ ਵੀ ਪਹੁੰਚਾਂਗੇ ਛੱਤਾਂ ਤੇ ਉਹਨਾਂ ਦੀ ਵੀ ਵਗੈਰਾ ਚੈਕ ਕਰਾਂਗੇ ਸਾਡੀ ਇਹ ਹੀ ਪੀਲ ਹੈ ਜੀ ਵੀ ਚੈਨਾ ਡੋਰ ਬਾਰੇ ਸਖਤ ਮਨਾਈ ਆ ਵੀ ਬੱਚਿਆਂ ਨੂੰ ਚੈਨਾ ਡੋਰ ਤੋਂ ਦੂਰ ਰੱਖਣਾ ਚਾਹੀਦਾ ਜੀ ਅੱਜ ਅਸੀਂ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਬਜ਼ਾਰਾਂ 'ਚ ਵਿੱਚ ਲੱਗੀਆਂ ਦੁਕਾਨਾਂ ਦੇ ਜਿੱਥੇ ਪਤੰਗ ਵਗੈਰਾ ਡੋਰ ਵਿਕਰੀ ਆ ਉਹਨਾਂ ਦੀ ਚੈੱਕ ਕੀਤੀ ਆ ਚੈਕਿੰਗ ਕੀਤੀ ਆ ਤੇ ਚੈਨਾ ਡੋਰ ਵੇਚਣ ਵਾਲਿਆਂ ਨੂੰ ਖਾਸ ਤੌਰ ਤੇ ਚੇਤਾਵਨੀ ਸਾਡੀ ਸਖਤ ਉਨ੍ਹਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਚੈਨਾਂਡੋਰ ਦੀ ਸਾਡੀ ਚੈਕਿੰਗ ਲਗਾਤਾਰ ਜਾਰੀ ਚੱਲ ਰਹੀ ਆ ਸਰ ਕਈ ਗਲੀ ਮਹੱਲਿਆਂ ਦੇ ਵਿੱਚ ਘਰਾਂ ਦੇ ਵਿੱਚ ਵਿਕਰੀ ਹੈ ਜੀ ਜੀ ਸਾਨੂੰ ਜੀ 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 ਸਾਨੂੰ ਮਹੱਲਿਆਂ ਦੇ ਗਲੀਆਂ ਦੇ ਵਿੱਚ ਕੁਝ ਜਾਣਕਾਰੀਆਂ ਖੂਫੀਆਂ ਮਿਲੀਆਂ ਨੇ ਅਸੀਂ ਸੋਰਸ ਲਗਾਏ ਨੇ ਜਲਦੀ ਅਸੀਂ ਉਹਨਾਂ ਦੇ ਖਿਲਾਫ ਕੰਜਾ ਕਰਾਵਾਂਗੇ ਕਾਨੂੰਨ ਦਾ ਜੀ ਤੇ ਜੇ ਬੱਚੇ ਗਾਂਹ ਪਤੰਗ ਚੜਾਉਂਦੇ ਵੀ ਪਾਏਗੇ ਗਾਂਹ ਉੱਥੇ ਤੱਕ ਵੀ ਪਹੁੰਚਾਂਗੇ ਛੱਤਾਂ ਤੇ ਉਹਨਾਂ ਦੀ ਵੇ ਵਗੈਰਾ ਚੈੱਕ ਕਰਾਂਗੇ। ਮਾਪਿਆਂ ਕੀ ਅਪੀਲ ਕਰਨਾ ਚਾਹੁੰਦੇ ਨੇ? ਸਾਡੀ ਇਹ ਅਪੀਲ ਹੈ ਜੀ ਵੀ ਚੈਨਲ ਡੋਰ ਬਾਰੇ ਸਖਤ ਮਨਾਹੀ ਆ ਵੀ ਬੱਚਿਆਂ ਨੂੰ ਚੈਨਲ ਡੋਰ ਤੋਂ ਦੂਰ ਰੱਖਣਾ ਚਾਹੀਦਾ ਜੀ। ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ। ਇਹਦੇ ਨਾਲ ਜਾਨਵਰ ਔਰ ਮਨੁੱਖੀ ਜਾਨਾਂ ਨੂੰ ਵੀ ਖਤਰਾ ਵਾ ਚੈਨਲ ਡੋਰ ਦੇ ਨਾਲ। ਸਾਡੀ ਪੁਰਜੋਰ ਅਪੀਲ ਆ ਉਹਨਾਂ ਦੇ ਮਾਪਿਆਂ ਨੂੰ ਬੱਚਿਆਂ ਦੇ ਨੂੰ ਵੀ ਚੈਨਲ ਡੋਰ ਦੀ ਵਰਤੋਂ ਨਾ ਕਰਨ। ਡੋਰੀ ਤੇ ਪਸੰਦ ਜਿਹੜੀ 100 ਦੇ ਦੇ ਜੈਕਟ ਕਰ ਲਓ ਉਹਨਾਂ ਦੀ ਵੀ ਜਾਂਚ ਹੋ ਗਈ। ਬਿਲਕੁਲ ਜੀ। ਇਹ ਜਦੋਂ ਪਤੰਗ ਚੜਨਗੇ ਅਸੀਂ ਕੋਠਿਆਂ ਤੇ ਛੱਤਾਂ ਤੇ ਉਹ ਕਾਇਦਾ ਚੈਕਿੰਗ ਕਰਾਂਗੇ ਕਿ ਚੈਨਾ ਡੋਰ ਨਾਲ ਤਾਂ ਨਹੀਂ ਬੱਚੇ ਚੜਾਰੇ ਅਗਰ ਕੋਈ ਬੱਚਾ ਚੈਨਾ ਡੋਰ ਦੇ ਨਾਲ ਕੋਈ ਪਤੰਗ ਚੜਾਉਂਦਾ ਫੜਿਆ ਗਿਆ ਅਸੀਂ ਉਹਦੇ ਮਾਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਸਰ ਕੀ ਕਾਰਵਾਈ ਹੋਗੀ ਮਾਪਿਓ ਤੇ ਵੀ ਹੋਊਗੀ ਬੱਚਿਆਂ ਤੇ ਵੀ ਹੋਊਗੀ ਨਹੀਂ ਬੱਚੇ ਤਾਂ ਚਲੋ ਲਿਆ ਕੇ ਤਾਂ ਮਾਪਿਓ ਹੀ ਦੰਦੇ ਨੇ ਨਾ ਜੀ ਉਹਨਾਂ ਦੇ ਮਾਪਿਓ ਦੇ ਖਿਲਾਫ ਹੋਊਗੀ ਕਾਨੂੰਨੀ ਕਾਰਵਾਈ ਅੱਜ ਅਸੀਂ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਬਜ਼ਾਰਾਂ 'ਚ ਵਿੱਚ ਲੱਗੀਆਂ ਦੁਕਾਨਾਂ ਦੇ ਜਿੱਥੇ ਪਤੰਗ ਵਗੈਰਾ ਡੋਰ ਵਿਕਰੀ ਆ ਉਹਨਾਂ ਦੀ ਚੈੱਕ ਕੀਤੀ ਆ ਚੈਕਿੰਗ ਕੀਤੀ ਆ ਇਸ ਚੈਨਾ ਡੋਰ ਵਿੱਚ ਵਾਲਿਆਂ ਨੂੰ ਖਾਸ ਤੌਰ ਤੇ ਚੇਤਾਵਨੀ ਸਾਡੀ ਸਖਤ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਚੈਨਾ ਡੋਰ ਦੀ ਸਾਡੀ ਚੈਕਿੰਗ ਲਗਾਤਾਰ ਜਾਰੀ ਚੱਲ ਰਹੀ ਹੈ ਸਰ ਕਈ ਗਲੀ ਮਨਲਿਆਂ ਦੇ ਵਿੱਚ ਘਰਾਂ ਦੇ ਵਿੱਚ ਵਿਕਰੀ ਹੈ ਜੀ ਜੀ ਸਾਨੂੰ ਜੀ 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 ਸਾਨੂੰ ਮਹੱਲਿਆਂ ਦੇ ਗਲੀਆਂ ਦੇ ਵਿੱਚ ਕੁਝ ਜਾਣਕਾਰੀਆਂ ਖੁਫੀਆਂ ਮਿਲੀਆਂ ਨੇ ਅਸੀਂ ਸੂਚ ਲਗਾਏ ਨੇ ਜਲਦੀ ਅਸੀਂ ਉਹਨਾਂ ਦੇ ਖਿਲਾਫ ਕੰਜਾ ਕਰਾਂਗੇ ਕਾਨੂੰਨ ਦਾ ਜੀ ਤੇ ਜੇ ਬੱਚੇ ਗਾਂਹ ਪਤੰਗ ਚੜਾਉਂਦੇ ਵੀ ਪਾਏਗੇ ਗਾਂਹ ਉੱਥੇ ਤੱਕ ਵੀ ਪਹੁੰਚਾਂਗੇ ਛੱਤਾਂ ਤੇ ਉਹਨਾਂ ਦੀ ਵਗੈਰਾ ਚੈੱਕਿੰਗ ਕਰਾਂਗੇ ਮਾਪਿਆਂ ਕੀ ਅਪੀਲ ਕਰਨਾ ਚਾਹੁੰਦੇ ਹੋ ਸਾਡੀ ਇਹੀ ਅਪੀਲ ਹੈ ਜੀ ਵੀ ਚੈਨਾਂ ਡੋਰ ਬਾਰੇ ਸਖਤ ਮਨਹਾਈ ਆ ਵੀ ਬੱਚਿਆਂ ਨੂੰ ਚੈਨਾਂ ਡੋਰ ਤੋਂ ਦੂਰ ਰੱਖਣਾ ਚਾਹੀਦਾ ਜੀ ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ ਇਹਦੇ ਨਾਲ ਜਾਨਵਰ ਔਰ ਮਨੁੱਖੀ ਜਾਨਾਂ ਨੂੰ ਵੀ ਖਤਰਾ ਵਾ ਚੈਨਾਂ ਡੋਰ ਦੇ ਨਾਲ ਸਾਡੀ ਪੁਰਜੋਰ ਅਪੀਲ ਆ ਉਹਨਾਂ ਦੇ ਮਾਪਿਆਂ ਨੂੰ ਬੱਚਿਆਂ ਦੇ ਨੂੰ ਵੀ ਚੈਨਾਂ ਡੋਰ ਦੀ ਵਰਤੋਂ ਨਾ ਕਰਨ ਉੜੀ ਤੇ ਬਸਾਂ ਤੇ ਜਿਹੜੀ 100 ਦੇ ਦੇ ਜੈਕਟ ਕਰਦੇ ਉਹਨਾਂ ਦੀ ਵਿਆਜ ਹੋਊਗੀ ਬਿਲਕੁਲ ਜੀ ਇਹ ਜਦੋਂ ਪਤੰਗ ਚੜਨਗੇ ਅਸੀਂ ਕੋਠਿਆਂ ਤੇ ਛੱਤਾਂ ਤੇ ਬਕਾਇਦਾ ਚੈਕਿੰਗ ਕਰਾਂਗੇ ਕਿ ਚੈਨਾ ਡੋਰ ਨਾਲ ਤਾਂ ਨਹੀਂ ਬੱਚੇ ਚੜਾ ਰਹੇ ਅਗਰ ਕੋਈ ਬੱਚਾ ਚੈਨਾ ਡੋਰ ਦੇ ਨਾਲ ਕੋਈ ਪਤੰਗ ਚੜਾਉਂਦਾ ਫੜਿਆ ਗਿਆ ਅਸੀਂ ਉਹਦੇ ਮਾਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਸਰ ਕੀ ਕਾਰਵਾਈ ਹੋਊਗੀ ਮਾਪਿਓ ਤੇ ਵੀ ਕੋਈ ਬੱਚਿਆਂ ਦੇ ਵੀ ਹੋਊਗੀ ਨਹੀਂ ਬੱਚੇ ਤਾਂ ਚਲੋ ਲਿਆ ਕੇ ਤਾਂ ਮਾਪਿਓ ਹੀ ਦਿੰਦੇ ਨੇ ਨਾ ਜੀ ਉਹਨਾਂ ਦੇ ਮਾਪਿਓ ਦੇ ਖਿਲਾਫ ਹੋਊਗੀ ਕਾਨੂੰਨੀ ਕਾਰਵਾਈ